ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ deepgarh, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਮੋਬਾਈਲ ਨੰਬਰ
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਇਕਹੱਤਰ ਪੰਜ ਸਤਾਈ।
ਜਿਹੜੇ ਆਪਾਂ ਬੈੜ ਤਾਜੀ ਸੂਈ ਦੇਖੀ ਜਾਂਦੇ, ਕਿੰਨਾ ਟਾਈਮ ਹੋਇਆ ਸੂਈ ਨੂੰ?
ਇਹਨੂੰ ਵੀਹ ਪੱਚੀ ਮਿੰਟ ਹੋਏ ਬਾਈ ਸੂਈ ਨੂੰ।
ਆਹ ਹਲੇ ਬੱਚਾ ਚੱਟੀ ਜਾਂਦੀ ਹੈ ਨਾ।
ਹਾਂਜੀ ਹਾਂ।
ਠੀਕ ਹੈ, ਸੂਆ ਕਿਹੜਾ ਸੂਈ ਆ?
ਦੂਜਾ ਸੂਆ ਬਾਈ।
ਠੀਕ ਹੈ, ਦੁੱਧ ਕਿੰਨਾ ਦੱਸਿਆ ਪਲੂਣ ਦਾ?
ਦੁੱਧ ਪਲੂਣ ਦਾ ਵੀਰੇ ਬੱਤੀ ਤੇਤੀ ਕਿੱਲੋ ਦੁੱਧ ਚਵਾਇਆ ਵਾਗਾ।
ਠੀਕ ਹੈ,
ਵੱਡੇ ਢਾਂਚੇ ਦੀ, ਵੱਡੇ ਜਗਾੜ ਦੀ ਹੈਗਾ, ਥਣ ਥੂਣ ਬਹੁਤ ਚੰਗਾ ਲੱਗਿਆ ਵਾ।
ਠੀਕ ਹੈ,
ਤੇ ਮੰਨ ਲਓ ਵੀ ਊਂ ਤਾਂ ਦੁੱਧ ਦਊ ਪੈਂਤੀ ਕਿੱਲੋ ਵਾਂਗੂ, ਤੇ ਜਿਵੇਂ ਗਰਮੀ ਆ ਗਈ, ਕ੍ਰਾਸ ਬੈੜਾ ਗਰਮੀ ਦਾ ਕੋਈ ਚੰਗੀ ਆ, ਬੱਚਾ ਵੀ ਵੱਛੀ ਦੇਗੀ, ਤੇ ਵੀ ਕਿ ਤੀਹ ਕਿੱਲੋ ਮੰਨ ਕੇ ਜਿਹੜਾ ਵੀ ਮਰਜ਼ੀ ਪਰਚੇਜ ਕਰ ਲਈ।
ਪਰ ਆਪਾਂ ਮੰਨ ਕੇ ਜਿਹੜੇ ਵੀ ਤੀਹ ਕੁ ਮੰਨ ਕੇ ਲੈ ਜੇਰਾ ਜੇ ਪੈਣੀ ਹੈ ਹਨਾ।
ਜੇਰ ਪੈਣੀ ਆ ਵੀਰੇ, ਮਿੰਟ ਹੀ ਪੰਦਰਾਂ ਵੀਹ ਹੋਇਆ ਸੂਈ ਨੂੰ।
ਠੀਕ ਹੈ, ਚੋਣ ਚੋਆ ਧਾਰਾ ਤੂੰ ਇੱਕ ਨੰਬਰ।
ਚੋਣ ਧਾਰਾ ਮਾਰ ਦਿੰਦੇ ਆ ਬਈ, ਆਜੋ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤ ਆ, ਪੂਰੇ ਮੋਟੇ ਮੋਟੀਆਂ ਧਾਰਾਂ। ਤੇ ਐਵੇਂ ਆਪਾਂ ਕਹੀਏ ਜੇ ਬੋਲਾ ਚੋਦਾ ਹਲਦਾ ਸੂਈ ਦਾ ਹੋਣਾ ਕੁਛ ਨਹੀਂ ਚੋਇਆ ਹਲੇ ਹਨਾ।
ਨਹੀਂ ਚੋਇਆ ਨਹੀਂ ਬਈ ਅਜੇ, ਮਿੰਟ ਹੀ ਪੰਦਰਾਂ ਹੋਏ ਆ।
ਹਾਂ, ਠੀਕ, ਮਗਰ ਥਣਾ ਚ ਮਾਰ ਦੇਣਾ ਤੇ ਚਵਾਈ ਜਮਾ ਮੱਝਾਂ ਨਾਲ ਜਾਂ ਮੋਟੀ ਹਨਾ ਪੂਰੀ,
ਚਵਾਈ ਦਾ ਪੋਲੀ ਚਵਾਈ ਆ ਵੀਰੇ, ਠੰਡੀ ਸੀ ਲਾਇਆ, ਮੰਨ ਲਓ ਫਰਿੱਜ ਹੀ ਆ ਗਰਮੀ ਵਾਸਤੇ।
ਮਗਰ ਥਣਾ ਚ ਹੋਰ ਮਾਰਦੇ। ਸੋ ਦੇਖੋ ਧਾਰਾਂ ਵਗੈਰਾ ਪੂਰਾ ਚੋਣ ਬਹੁਤ ਸੋਹਣਾ, ਮੋਟਾ ਚੋਣਾ ਜਮਾ, ਕਿਆ ਬਾਤਾਂ। ਸਾਰਾ ਚੋਣ ਵੀ ਤਿੰਨ ਤੋਂ ਚਾਰ ਮਿੰਟ ਦੇ ਲੱਗਿਆ ਹੋ ਜਮਾ ਇਹਨੂੰ ਹਨਾ।
ਹਾਂ ਵੀਰੇ, ਬਾਕੀ ਜਿਵੇਂ ਹੁਣ ਵੱਧ ਦੁੱਧ ਵਾਲੀ ਚਾਹੇ ਦੋਨੇ ਪਾਸੇ ਬਹਿ ਕੇ ਚੋਲੋ, ਇਕੱਲੇ ਪਾਸੇ ਬਹਿ ਕੇ ਚੋਲੋ, ਮਸ਼ੀਨ ਨਾਲ ਚੋਲੋ, ਹੱਥੀਂ ਚੋਲੋ, ਐ ਨਹੀਂ ਜਿਵੇਂ ਮਰਜ਼ੀ।
ਹਾਂ, ਮੰਨ ਕੇ ਚੱਲੀਏ ਵੀ ਤੀਹ ਕਿੱਲੋ ਦੁੱਧ ਮੰਨ ਕੇ ਬੰਦਾ ਲੈ ਲੈ ਇਹਨੂੰ ਹਨਾ।
ਤੀਹ ਕਿਲੋ ਵੀਰੇ ਨਾਰਮਲ ਦੇ ਦੂਗੀ।
ਭਾਅ ਇਹਦਾ ਕੀ ਰੱਖਿਆ?
ਭਾਅ ਵੀਰੇ ਫੋਨ ਤੇ ਹੋਊਗਾ, ਬੈਠ ਦੇ ਹਿਸਾਬ ਨਾਲ ਮੰਨ ਲਓ ਜਾਇਜ਼ ਹੋਊਗਾ ਰੇਟ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਬੋਡੀ ਸਟਰਕਚਰ ਵਗੈਰਾ ਦੇਖੋ, ਸਾਫ ਸੁਥਰੀ, ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦੇ ਆ। ਤੇ ਜੇਰ ਪੈਣੀਆਂ, ਧਾਰਾਂ ਆਪਾਂ ਮਾਰ ਕੇ ਦਿਖਾਤੀਆਂ। ਐਚ ਐਫ ਦੇ ਵਿੱਚ ਹਲਕਾ ਬਣ ਕ੍ਰਾਸ ਪੈਂਦਾ ਹਨਾ ਇਹਦੇ।
ਹਾਂ
ਤੇ ਮੂੰਹ ਮੱਥਾ ਜਿੰਦ ਜਾਣ ਇੱਕ ਤਰ੍ਹਾਂ ਮੰਨ ਕੇ ਚਲੋ ਪਾਣੀ ਤੇ ਨੂੰ ਪਾਣੀ ਭਾਈ ਥੋੜੀ, ਤੇ ਜਿੰਦ ਜਾਨ ਬਹੁਤ ਆ, ਪਲੀ ਪੁਲੀ ਵੀ ਚੰਗੀ ਹੈਗੀ। ਸੋ ਵੀਰੋ ਚਾਰੂ ਵਗੈਰਾ ਦੇਖੋ, ਜਿਵੇਂ ਤਾਜੀ ਸੂਈ ਆ, ਕੱਖਾ ਕੋਖਾਂ ਨੂੰ ਮੂੰਹ ਫੁੱਲ ਮਾਰਦੀ ਆ ਹਨਾ।
ਹਾਂ ਵੀਰੇ, ਆਹ ਹੁਣ ਠੰਡੀ ਪਲਾਈ ਆ, ਕੋਈ ਚੱਕਰ ਹੀ ਨਹੀਂ ਗਾ, ਤਾਂ ਹੁਣ ਉਹਦੇ ਚੱਕ ਲੈਣੇ।
ਠੀਕ ਹੈ, ਅੱਗੇ ਦੋ ਨੰਬਰ ਜਿਹੜੇ ਬੱਚੀ ਦੇਖਦੇ ਆ ਪਾਲਕ ਆਪਾਂ।
ਇਹ ਸਰਵੱਸੀ ਵੀਰੇ ਖੀਰੀ ਹੈ ਦੰਦੋਂ, ਤੇ ਤੇਰਾਂ ਚੌਦਾਂ ਮਹੀਨਿਆਂ ਦੀ ਏਜ ਹੈ ਜੀ ਵੀਰੇ।
ਠੀਕ ਹੈ, ਗੱਭਣ ਵਗੈਰਾ ਤਾਂ ਨਹੀਂ ਹੈਗੀ?
ਅੱਜ ਹੀਟ ਚ ਆ, ਕੋਈ ਵੀਰ ਚਾਹੇ ਚੈੱਕ ਕਰਵਾ ਕੇ ਲੈ ਜੀ।
ਠੀਕ ਹੈ,
ਮੰਨ ਲਓ ਪਸ਼ੂ ਡਰਦੀ ਆ, ਸੁਬਾਹ ਦੀ ਹੀਟ ਚ ਆ ਗਈ, ਤੇ ਮੰਨ ਲਓ ਡਾਕਟਰ ਨੂੰ ਵੀ ਦਿਖਾਈ ਸੀ, ਉਹ ਕਹਿੰਦਾ ਜੇ ਟੀਕਾ ਭਰਨਾ ਤਾਂ ਇਹ ਕਰਨੇ ਸ਼ਾਮ ਤੱਕ ਹੋ ਜਾਊਗੀ।
ਠੀਕ ਹੈ, ਠੀਕ ਹੈ।
ਕੋਈ ਵੀਰ ਆ ਗਿਆ ਚਾਹੇ ਚੈੱਕ ਕਰ ਲੈ ਵੀ ਹੀਟ ਚ ਮੈਂ ਨਹੀਂ ਆ, ਮੂੰਹੋਂ ਖੀਰੀ ਆ ਵੀਰੇ।
ਮੂੰਹ ਕਰੀ ਮਾੜਾ ਉਰੇ ਨੂੰ, ਮੂੰਹੋਂ ਖੀਰੀ ਹੈ ਬਿਲਕੁਲ ਹਨਾ। ਤੇ ਇਹ ਵੀ ਆਪਾਂ ਮੰਨ ਕੇ ਚੱਲ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸਾਫ ਸੁਥਰਾ, ਝੋਲੀ ਝਾਲੀ ਚੰਗੀ ਆ, ਚਾਰੇ ਥਣ ਕੋਈ ਫੋਟ ਸਾਂਗ ਨਹੀਂ, ਤੇ ਮੂੰਹ ਮੱਥੇ ਚੰਗੀ ਲੱਗਦੀ, ਸਾਫ ਸੁਥਰੀ ਚੰਗੀ ਆ, ਤੇ ਜਿੰਨੀ ਹੈਗੀ ਆ ਸੁਨੱਖੀ ਆ ਜਮਾ। ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ। ਤੇ ਇਹਦਾ ਭਾਅ ਕੀ ਰਹੂਗਾ?
ਇਹ ਵੀਰੇ ਆਪਾਂ ਦੇਣ ਲੈਣ ਜਾਂ ਵੱਛੀ ਦਾ ਮੁੱਲ ਕਰਦੇ ਪੰਦਰਾਂ ਹਜ਼ਾਰ ਰੁਪਏ ਦੀ ਵੱਛੀ ਦੇਵਾਂਗੇ।
ਮਤਲਬ ਜਾਣ ਸਰ ਟੀਕਾ ਭਰਾ ਲੈ ਭਾਵੇਂ ਜਾ ਕੇ ਬੰਦਾ।
ਹਾਂ, ਚਾਹੇ ਅੱਜ ਹੀ ਭਰਾ ਲੈ ਵੀਰੇ, ਚਾਹੇ ਚੈੱਕ ਕਰਵਾ ਕੇ ਲੈ ਜਾ ਆਪਣੇ ਘਰੋਂ।
ਠੀਕ ਹੈ, ਦੰਦੋਂ ਖੀਰੀ ਹੈ ਨਾ।
ਦੰਦੋਂ ਖੀਰੀ ਆ ਵੀਰੇ।
ਸੋ ਦੰਦੋਂ ਬਿਲਕੁਲ ਖੀਰੀ ਹੈ ਜਮਾ।
ਕਰੀ ਮਾੜਾ ਜਿਹਾ ਮੂੰਹ। ਬਸ ਠੀਕ ਆ। ਜਮਾ ਦੁੱਧ ਆਂਦਾ ਜੇ ਦੰਦਾਂ ਦੇ ਵਿੱਚ ਆ ਹਜੇ, ਕੱਚੀ ਖੀਰੀ ਕੱਟੀ ਤੇ ਸੂਈ ਸਵਾਈ ਆ, ਸੌਰੀ ਪਾਲਕ ਬੱਚੀ ਆ। ਕਿਸੇ ਵੀਰ ਦੇ ਪਸੰਦ ਹੋਵੇ ਤਾਂ ਪੰਦਰਾਂ ਹਜ਼ਾਰ ਰੁਪਏ ਭਾਅ, ਇਹਦੇ ਵਿੱਚੋਂ ਗੁੰਜਾਇਸ਼ ਮੌਕੇ ਤੇ ਮਾੜੀ ਮੋਟੀ ਵੀਰ ਕਰ ਦੂਗਾ। ਕੋਈ ਵੀ ਵੀਰ ਖਰੀਦਣੀ ਖਾਤਰ ਚਾਹਵਨ ਸੰਪਰਕ ਕਰ ਸਕਦਾ। ਦੋ ਨਾਗ ਆਪਾਂ ਦਿਖਾ ਚੁੱਕਾ, ਪਿੰਡ deepgarh, ਜ਼ਿਲ੍ਹਾ BARNALA। ਵੀਡੀਓ ਦੇਖਣ।